ਲੁਧਿਆਣੇ ਦੇ ਵਿੱਚ ਚਲੋ ਇੱਧਰੋਂ ਕੈਂਡੀਡੇਟ ਕੌਣ ਬਣਦਾ ਬੀਜੇਪੀ ਵਾਲੇ ਪਾਸਿਓਂ, ਉਹਦਾ ਤੇ ਆਪਾਂ ਇੰਤਜ਼ਾਰ ਕਰਦੇ ਹਾਂ, ਪਰ ਉਧਰ ਇੱਕ ਮਸਲਾ ਹੋਰ ਚੱਲ ਰਿਹਾ ਲੁਧਿਆਣੇ ਦੇ ਵਿੱਚ ਆਸ਼ੂ ਸਾਹਿਬ ਹੋਰਾਂ ਤੇ ਵੜਿੰਗ ਸਾਹਿਬ ਹੋਰਾਂ ਦਾ। ਉਹ ਹਜੇ ਵੀ ਉਵੇਂ ਹੀ ਗਰਮਾ ਗਰਮ ਮਸਲਾ ਹੀ ਹੈ। ਕਹਿੰਦੇ ਵੜਿੰਗ ਸਾਹਿਬ ਮਿਲਣ ਗਏ ਸੀ ਆਸ਼ੂ ਸਾਹਿਬ ਨੂੰ, ਉਹ ਮਿਲੇ ਨਹੀਂ, ਉੱਥੋਂ ਗੱਲ ਫੇਰ ਭਖੀ ਹੋਈ ਹੈ। ਪਹਿਲਾਂ ਵੀ ਦੋ ਤਿੰਨ ਵਾਰੀ ਇੱਦਾਂ ਹੋਇਆ ਕਿ ਜਦੋਂ ਆਸ਼ੂ ਸਾਹਿਬ ਉੱਧਰੋਂ ਆਏ, ਬਰੀ ਹੋ ਕੇ ਆਏ, ਉਦੋਂ ਵੜਿੰਗ ਸਾਹਿਬ ਨਹੀਂ ਗਏ, ਫਿਰ ਕੁਛ ਮੀਟਿੰਗਾਂ ਵਗੈਰਾ ਦਾ ਜ਼ਿਕਰ ਹੁੰਦਾ। ਤਾਂ ਇਹ ਜਿਹੜਾ ਚੱਲ ਰਹੀ ਹੈ, ਜਿਹੜੀ ਕੁੰਡੀ ਜੀ ਫਸੀ ਹੋਈ ਹੈ, ਇਹਦਾ ਵੀ ਕੋਈ ਨਿਬੇੜਾ ਹੋਊ ਕਿ ਜਦੋਂ ਤੱਕ ਕੋਈ ਕੈਂਡੀਡੇਟ ਨਹੀਂ ਹੁੰਦਾ ਜਾਂ ਫਿਰ ਉੱਥੇ ਕੋਈ ਕੈਂਡੀਡੇਟ ਬਣਦਾ ਨਹੀਂ, ਉਦੋਂ ਤੱਕ ਇਹ ਹੀ ਰਹੂ ਕੰਮ?
ਦੇਖੋ, ਰਾਜਾ ਵੜਿੰਗ ਗਏ ਉਹਨਾਂ ਦੇ ਘਰੇ ਆਸ਼ੂ ਜੀ ਦੇ, ਤੇ ਆਸ਼ੂ ਜੀ ਜਿਹੜੇ ਸੀਗੇ ਉਹ ਕਹਿੰਦੇ ਕਿ ਭਾਈ ਮਤਲਬ ਘਰੇ ਨਹੀਂ ਸੀ ਹੈਗੇ।
ਹੂੰ ਹੂੰ
ਕੁਝ ਉੱਥੋਂ ਦੇ ਲੋਕਲ ਬੰਦੇ ਛੇੜਦੇ, ਕਹਿੰਦੇ ਕਿ ਰਾਜਾ ਵੜਿੰਗ ਅੱਗਿਓਂ ਵੜਿਆ, ਉਹ ਪਿਛਲੇ ਦਰਵਾਜ਼ੇ ਥਾਣੀ ਚਲਾ ਗਿਆ, ਰਾਜਾ ਆ ਗਿਆ।
ਹੂੰ
ਹੁਣ ਇਹ ਕਮਾਲ ਦੀ ਗੱਲ, ਮੁੜ ਕੇ ਉਹਨੇ ਪੋਸਟ ਪਾ ਕੇ ਆਸ਼ੂ ਨੇ ਵੀ ਕਿਹਾ ਕਿ ਭਾਈ ਜੇ ਦੱਸ ਕੇ ਆਉਂਦੇ ਤੇ ਮੈਂ ਜ਼ਰੂਰ ਮਿਲਦਾ।
ਜੀ। ਹੂੰ
ਤਾਂ ਮਤਲਬ ਕਿ ਪੋਸਟ ਦੀ ਜਿਹੜੀ ਵਰਡਿੰਗ ਆ ਉਹ ਸਾਰਾ ਕੁਝ ਜ਼ਾਹਰ ਕਰਦੀ ਹੈ, ਗਿਲਾ ਸ਼ਿਕਵਾ ਜ਼ਾਹਰ ਕਰਦੀ ਹੈ।
ਜੀ।
ਹੁਣ ਦੂਜੀ ਗੱਲ ਜਿਹੜੀ ਹੈ ਸਾਹਿਬ, ਦੂਜੀ ਇਹ ਹੈ ਕਿ ਅਗਲੇ ਦਿਨ ਰਾਜਾ ਵੜਿੰਗ ਨੇ ਮੁੱਲਾਂਪੁਰ ਦੇ ਵਿੱਚ ਪ੍ਰੋਗਰਾਮ ਕੀਤਾ, ਉੱਥੇ ਆਸ਼ੂ ਨਹੀਂ ਹੈ, ਤੇ ਆਸ਼ੂ ਨੇ ਪ੍ਰੈਸ ਕਾਨਫਰੰਸ ਕੀਤੀ ਸੇਮ ਡੇ, ਉੱਥੇ ਵੜਿੰਗ ਸਾਹਿਬ ਨਹੀਂ ਹੈ।
ਹੂੰ ਜੀ। ਹੂੰ ਜ਼ਾਹਿਰ ਹੈ, ਬਿਲਕੁਲ ਜੀ।
ਕਹਾਣੀ ਸਾਫ਼ ਹੈ ਜੀ, ਸਪਸ਼ਟ ਹੈ ਜੀ। ਹੁਣ ਜੇ ਤੁਸੀਂ ਦੂਜੇ ਪਾਸੇ ਵੇਖੋ, ਕਾਂਗਰਸੀ ਵਾਕ ਆਊਟ ਕਰਦੇ ਆ ਸਦਨ 'ਚ, ਤੇ ਰਾਣਾ ਜੀ ਬੈਠੇ ਰਹਿੰਦੇ, ਵੀਡੀਓ ਵੀ ਵਾਇਰਲ ਹੋ ਰਿਹਾ ਨਾ, ਉਹਦੇ ਤੇ ਗਾਣਾ ਲਾ ਕੇ, ਰੀਲਾਂ ਰੂਲਾਂ ਲਾ ਕੇ, ਉਹ ਚੀਮਾ ਬਾਈ ਬਹੁਤ ਇੱਕ ਚੱਲਦਾ ਨਾ, ਤੇ ਉਹਦੀਆਂ ਰੀਲਾਂ ਕਹਿੰਦੇ ਵੀ ਚੱਲਦੀਆਂ ਨੇ ਅੱਜ ਕੱਲ੍ਹ।
ਹੂੰ ਜੀ ਜੀ। ਹੂੰ ਹੂੰ ਜੀ।
ਅੱਛਾ, ਸੁਖਪਾਲ ਸਿੰਘ ਖਹਿਰਾ ਉਹ ਸ਼ਰੇਆਮ ਰਾਣਾ ਗੁਰਜੀਤ ਦੇ ਉਲਟ, ਰਾਜਾ ਵੜਿੰਗ ਨਵਤੇਜ ਸਿੰਘ ਚੀਮਾ ਉਹਨਾਂ ਦੇ ਹਲਕੇ 'ਚ ਜਾ ਕੇ ਆਏ ਨੇ।
ਹੂੰ ਜੀ।
ਤੁਸੀਂ ਵੇਖੋ ਕਿ ਉਹ ਖੁਦ ਪਾਟਕ ਤੇ ਜਾਂ ਕਹਿ ਲਓ ਪਾਟੋ ਧਾੜ ਤੇ ਖੁਦ ਇਹ ਗੱਲ ਕਹਿ ਰਹੇ ਆ ਕਿ ਕਾਂਗਰਸ ਨੂੰ ਜੇ ਕਾਮਯਾਬ ਕਰਨਾ ਹੈ ਤੇ ਜਿਹੜੀ ਸਾਡੀ ਦੁਫੇੜ ਹੈ, ਜੋ ਅਸੀਂ ਦੁਫਾੜ ਹੋਏ ਪਏ ਆ, ਕਿ ਇਸ ਚੀਜ਼ ਨੂੰ ਰੋਕੇ ਬਿਨਾਂ ਗੱਲ ਸੂਤ ਨਹੀਂ ਆਉਣੀ।
ਹੂੰ ਜੀ। ਹੂੰ
ਪਰ ਕਿਤੇ ਨਾ ਕਿਤੇ ਧੜੇਬੰਦੀ ਦੇ ਵਿੱਚ ਤੇ ਰਾਜਾ ਵੜਿੰਗ ਵੀ ਹੈਗੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਅਸਲ ਦੇ ਵਿੱਚ ਨਾ ਕਾਂਗਰਸ ਦੇ ਅੰਦਰ ਜਿਹੜੀਆਂ ਕਹਾਣੀਆਂ ਨੇ ਸਰ, ਉਹ ਬਹੁਤ ਗੁੰਝਲਦਾਰ ਨੇ ਇਹਨਾਂ ਦੀਆਂ, ਕਿਉਂਕਿ ਦੇਖੋ ਨਿੱਜੀ ਤੇ ਕੋਈ ਦੁਸ਼ਮਣੀ ਨਹੀਂ ਨਾ ਹੁੰਦੀ ਕੋਈ, ਇਹਨਾਂ ਨੇ ਇੱਕ ਦੂਜੇ ਦਾ ਕੋਈ ਪਿਓ ਥੋੜੀ ਮਾਰਿਆ ਹੁੰਦਾ ਸਿਆਸਤਦਾਨਾਂ ਨੇ, ਰੌਲਾ ਹੁੰਦਾ ਸਿਆਸਤ ਦਾ।
ਹੂੰ ਜੀ। ਹੂੰ
ਹੁਣ ਜਿਵੇਂ ਇੱਕ ਛੋਟੀ ਜਿਹੀ ਗੱਲ ਹੈ ਕਿ ਜਿਵੇਂ ਰਾਜਾ ਵੜਿੰਗ ਲੋਕ ਸਭਾ 'ਚ ਉੱਥੇ ਆ ਗਏ, ਆਸ਼ੂ ਧੜਾ ਥੋੜਾ ਜਿਹਾ ਨਾਖੁਸ਼ ਹੋਇਆ, ਠੀਕ ਹੈ ਜੀ, ਵਿੰਗ ਬੁਲਾਵਾ ਹੋ ਗਿਆ।
ਹੂੰ ਜੀ। ਬਿਲਕੁਲ ਬਿਲਕੁਲ, ਸ਼ੁਰੂ ਉੱਥੋਂ ਹੀ ਹੁੰਦਾ ਫਿਰ।
ਦੂਜੇ ਧੜੇ ਨੂੰ ਇਹ ਹੋ ਗਿਆ ਕਿ ਇਹਨਾਂ ਨੇ ਵੈਸਟ ਦੇ ਵਿੱਚ ਜ਼ੋਰ ਨਹੀਂ ਲਾਇਆ ਆਪਣੇ ਹਲਕੇ 'ਚ, ਹੁਣ ਆਸ਼ੂ ਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਕਹਿ ਲਓ ਕਿ ਇਨਸਿਕਿਉਰਿਟੀ ਹੋਏਗੀ ਕਿ ਇਸ ਮੈਨੂੰ ਨਾ ਕਿਤੇ ਠੋਕ ਦੇਣ ਹੁਣ, ਮੈਂ ਟਿਕਟ ਲਿਆ, ਕੀ ਹੋ ਗਿਆ?
ਹੂੰ ਹੂੰ। ਜੀ। ਹੁੰਦਾ ਬਿਲਕੁਲ।
ਸਿਆਸੀ ਰੌਲਾ ਹੈ ਨਾ ਸਰ, ਇਹੀ ਰੌਲਾ ਹੈ ਰਾਜਨੀਤੀ ਦੇ ਵਿੱਚ।
ਸਿਆਸੀ ਸਿਕਿਉਰਿਟੀ, ਕੁਰਸੀ, ਬਸ ਇਹੋ ਰੌਲੇ। ਹੂੰ।
ਪਰਦੇ ਦੇ ਪਿੱਛੇ ਕਿਸੇ ਨੇ ਕਿਸੇ ਦੀ ਪਿੱਠ 'ਚ ਛੁਰਾ ਮਾਰਿਆ ਹੁੰਦਾ ਹੈ, ਕਿਸੇ ਨੇ ਕਿਸੇ ਦੀ ਪਿੱਠ।
ਜੀ।
ਇਹ ਜਿਹੜੀ ਗੇਮ ਆ ਉਹ ਤਾਂ ਹੈ ਹੀ ਪਿੱਠ 'ਚ ਛੁਰੇ ਮਾਰਨ ਵਾਲੀ ਆ ਨਾ।
ਹੂੰ, ਮਿੱਧ ਮਿੱਧ ਕੇ ਅੱਗੇ ਲੰਘਣ ਵਾਲੀ ਗੇਮ ਹੈ ਇਹ।
ਬਿਲਕੁਲ ਸਰ, ਇਹ ਲੜਾਈ ਐਸੀ ਹੈ, ਇਹਦੇ ਵਿੱਚ ਬਥੇਰਾ ਕੁਝ ਕਰਨਾ ਪੈਂਦਾ।
ਜੀ।
ਸੋ ਇਸ ਕਰਕੇ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਹੈ ਕਾਂਗਰਸ ਦੇ ਵਿੱਚ, ਇਹਨੂੰ ਜੇ ਇਹਨਾਂ ਨੇ ਰੋਕਿਆ ਨਾ, ਇਹਨਾਂ ਦਾ ਨੁਕਸਾਨ ਬਿਲਕੁਲ ਹੋਏਗਾ ਸੁਖਮ ਸਾਹਿਬ।
ਜੀ। ਹੂੰ। ਜੀ।
ਕਿਉਂ? ਕਿਉਂਕਿ ਦੇਖੋ, ਜੇ ਆਮ ਆਦਮੀ ਪਾਰਟੀ ਆਪਣੀ ਪੋਜੀਸ਼ਨ ਸਟਰੋਂਗ ਕਰ ਗਈ, ਜਿਵੇਂ ਹੁਣ ਲੱਗੇ ਹੋਏ ਆ, ਇਹ ਤੇ ਆਪਾਂ ਨੂੰ ਮੰਨਣਾ ਪਊਗਾ ਕਿ ਪੂਰੇ ਜ਼ੋਰ ਸ਼ੋਰ ਨਾਲ ਉਤਰ ਆਏ ਮੈਦਾਨ ਦੇ ਵਿੱਚ।
ਬਿਲਕੁਲ। ਤਕੜੀ ਐਕਟਿੰਗ, ਬਿਲਕੁਲ।
ਚਲੋ ਠੀਕ ਆ, ਜੋ ਕਰਦੇ ਆ ਉਹਦੇ ਤੇ ਆਪਣੀ ਹਮੇਸ਼ਾ ਨਿਗਾਹ ਰਹੇਗੀ, ਚਾਹੇ ਉਹ ਸਕਾਰਾਤਮਕ ਹੈ ਚਾਹੇ ਆਲੋਚਨਾਤਮਕ ਹੈ, ਉਹ ਚੱਲਦਾ ਰਹੇਗਾ।
ਹੂੰ। ਜੀ।
ਪਰ ਇਹ ਤੇ ਹੈ ਕਿ ਤਾਕਤ ਝੋਕ ਰਹੇ ਹੋ ਆਪਣੀ, ਉਹਨਾਂ ਨੂੰ ਇਲਮ ਹੋ ਗਿਆ ਇਸ ਗੱਲ ਦਾ।
ਹੂੰ। ਉੱਪਰ ਤੋਂ ਲੈ ਕੇ ਥੱਲੇ ਤੱਕ ਸਭ।
ਹਾਂਜੀ, ਅੱਜ ਤੁਸੀਂ ਦੇਖੋ ਕਿ ਵਿਜੀਲੈਂਸ ਦੀਆਂ ਰੇਡਾਂ ਸ਼ਾਇਦ ਆਰਟੀਓ ਦਫ਼ਤਰਾਂ 'ਚ ਵੀ ਪਾਤੀਆਂ ਇਹਨਾਂ ਨੇ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜੇ ਤੇ ਮੰਨ ਲਓ ਇਹ ਆਪਣੀ ਛਵੀ ਨੂੰ ਸੁਧਾਰਨ 'ਚ ਕਾਮਯਾਬ ਹੋ ਜਾਂਦੇ ਆ ਤਾਂ ਫਿਰ ਤੇ ਗੱਲ ਹੀ ਖਤਮ ਹੈ ਨਾ।
ਜੀ। ਨੰਬਰ ਲੱਗ ਵੀ ਸਕਦਾ।
ਪਰ ਜੇ ਮੰਨ ਲਓ, ਫਰਜ਼ ਕਰੋ, let's suppose ਕਿ ਬਈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਿਸੇ ਤਾਕਤਵਰ ਪੋਜੀਸ਼ਨ 'ਚ ਨਹੀਂ ਰਹਿੰਦੀ, ਕਮਜ਼ੋਰ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਜੇ ਫਾਇਦੇ ਦਾ ਸੌਦਾ ਦੇਖਣਾ ਹੋਵੇ ਅੱਜ ਦੀ ਘੜੀ ਤਾਂ ਕਿਹਦੇ ਹੈ, ਕਿਹਦੇ ਕੋਲ ਹੈ?
ਹੂੰ। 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 ਜੀ।
ਉਹ ਹੈ ਕਾਂਗਰਸ ਕੋਲ।
ਬਿਲਕੁਲ।
ਠੀਕ ਹੈ ਜੀ, ਕਿਉਂਕਿ ਅਕਾਲੀ ਜਦੋਜਹਿਦ 'ਚ ਨੇ, ਭਾਜਪਾ ਹਾਲੇ ਇੱਥੇ ਸੰਗਠਨਾਤਮਕ ਤੌਰ ਤੇ ਆਪਦਾ ਮਜ਼ਬੂਤੀਕਰਨ ਕਰ ਰਹੀ ਹੈ, ਹਾਲੇ ਉਹਨਾਂ ਨੇ ਬੂਥ ਲੈਵਲ ਤੱਕ ਢਾਂਚਾ ਖੜਾ ਕਰਨਾ ਪਿੰਡਾਂ ਦੇ ਵਿੱਚ, ਤਾਂ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਣਤਰ ਦੇ ਮੋੜ ਦੇ ਵਿੱਚ ਨੇ।
ਹੂੰ। ਜੀ। ਹੂੰ। ਬਹੁਤ ਤਕੜੇ ਪੱਧਰ ਤੇ ਨਹੀਂ ਕਿਹਾ ਜਾ ਸਕਦਾ ਨਤੀਜੇ ਦਾ।
ਹਾਂਜੀ, ਉਹਨਾਂ ਦੀ ਬਣਤਰ ਚੱਲ ਰਹੀ ਹੈ, ਉਹ ਕਿੰਨੀ ਮਜ਼ਬੂਤ ਹੁੰਦੀ ਹੈ ਵੱਖਰਾ।
ਜੀ।
ਤਾਂ ਜੇ ਕਾਂਗਰਸ ਦਾ ਇੱਕ ਕਲੇਸ਼ ਇਦਾਂ ਚੱਲੇਗਾ ਨਾ ਸਾਹਿਬ ਕਿ ਇਹਨੂੰ ਧੱਕਾ ਮਾਰੋ, ਹੁਣ ਤੁਸੀਂ ਫਰਜ਼ ਕਰੋ ਕਿ ਰਾਣਾ ਗੁਰਜੀਤ ਦਾ ਹੀ ਹੈ ਜਿਸ ਤਰ੍ਹਾਂ ਦਾ ਮਾਮਲਾ, ਜੇ ਰਾਣਾ ਗੁਰਜੀਤ ਨਿਕਲਦੇ ਆ ਤਾਂ ਘੱਟੋ ਘੱਟ 2-2.5 ਜ਼ਿਲ੍ਹਿਆਂ 'ਚ ਤਾਂ ਕਾਂਗਰਸ ਦਾ ਨੁਕਸਾਨ ਨਿਸ਼ਚਿਤ ਹੈ ਨਾ, ਹੁੰਦਾ ਹੈ ਨਾ ਖੜੇ ਪੈਰ।
ਹੂੰ। ਫਿਰ ਕਾਂਗਰਸ ਹੂੰ। ਹੁੰਦਾ ਹੁੰਦਾ, ਬਿਲਕੁਲ। ਜੀ।
ਤਾਂ ਉਦਾਂ ਹੀ ਆ ਕਿ ਭਾਈ ਜੇ ਕੋਈ ਵੀ ਲੀਡਰ ਇਹਨਾਂ ਦਾ ਤਕੜਾ ਜਾਂਦਾ, ਝਟਕਾ ਤਾਂ ਲੱਗਦਾ ਹੀ ਆ।
ਹੂੰ।
ਸੋ ਇਸ ਵਾਸਤੇ ਕਾਂਗਰਸ ਨੂੰ ਜਾਂ ਤੇ ਆਪਣੇ ਕਲੇਸ਼ ਤੇ ਕਾਬੂ ਪਾਉਣਾ ਪਊਗਾ ਤੇ ਜਾਂ ਫਿਰ ਮਨ ਤੇ ਕਾਬੂ ਪਾਉਣਾ ਪਊਗਾ ਕਿ ਨਹੀਂ ਆਉਣਾ, ਕੋਈ ਗੱਲ ਨਹੀਂ ਹੈ ਯਾਰ, ਕੋਈ ਚੱਕਰ ਨਹੀਂ ਹੈਗਾ, ਨਾ ਵੀ ਬਣਾਂਗੇ ਤੇ ਭਾਈ ਕੋਈ ਗੱਲ ਨਹੀਂ ਹੈ ਜੀ।
ਜੀ। ਜੀ। ਹੂੰ। ਜੀ ਜੀ, ਬਿਲਕੁਲ ਜੀ। ਜੀਵੀ ਸਾਹਿਬ ਕਹਿ ਰਹੇ ਨੇ ਕਿ ਥੋੜ੍ਹਾ ਜਿਹਾ ਟਾਈਮ ਰੁਕ ਜਾਓ, ਕਹਿੰਦੇ ਮਾਨ ਸਾਹਿਬ ਵੀ ਬੀਜੇਪੀ ਦੇ ਵਿੱਚ ਜਾ ਸਕਦੇ ਆ। ਔਰ ਇੱਕ ਮਿੱਤਰ ਜਸਤਾਰ ਸਿੰਘ ਜੀ ਕਹਿ ਰਹੇ ਨੇ ਕਿ ਰਾਣਾ ਸਾਹਿਬ ਤਾਂ ਆਪ ਕਹਿੰਦੇ ਬੀਜੇਪੀ ਵਾਲੀ ਕਿਸ਼ਤੀ ਦੇ ਵਿੱਚ ਬੈਠਣ ਲਈ ਤਿਆਰ ਨੇ ਪੂਰੇ। ਖੈਰ, ਇਹੀ ਆਪਾਂ ਗੱਲਾਂ ਕਰ ਰਹੇ ਹਾਂ, ਵੇਖੋ ਹੁਣ ਕੌਣ ਜਾਂਦਾ ਹੈ, ਕੌਣ ਆਉਂਦਾ, ਕੌਣ ਟਿਕਦਾ ਹੈ। ਆਸ਼ੂ ਟਿਕਟ ਸਮੇਤ ਕਹਿੰਦੇ ਕਿਤੇ ਭਾਜਪਾ 'ਚ ਸ਼ਾਮਿਲ ਨਾ ਹੋ ਜਾਣ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ।
ਜੀ।
ਨਹੀਂ, ਇਹ ਤਾਂ ਸੰਭਵ ਤਾਂ ਨਹੀਂ, ਫਿਰ ਪੱਲੇ ਕੀ ਰਹੂਗਾ ਜੀ?
ਹੂੰ।
ਗਲਤੀ ਹੈ ਨਾ। ਤਾਂ ਉੱਥੇ ਸਮੀਕਰਨ ਜਿਹੜੇ ਆ ਐਸੇ ਨਹੀਂ ਹੈ ਕਿ ਕੋਈ ਆਸ਼ੂ ਫਾਈਟ ਨਹੀਂ ਦੇ ਸਕਦੇ, ਐਸਾ ਤੇ ਨਹੀਂ ਹੈ, ਫਾਈਟ ਦੇ ਸਕਦੇ ਆ।
ਜੀ। ਹੂੰ ਹੂੰ।
ਹੁਣ ਕਿੱਥੋਂ ਕੁ ਤੱਕ ਜਾਂਦੀ ਹੈ ਉਹ ਗੱਲ ਵੱਖਰੀ ਹੈ ਜੀ।
ਜੀ ਜੀ ਮਿੰਟੂ ਜੀ, ਕੁਲਦੀਪ ਰਾਣੀ ਜੀ ਤੇ ਇੱਕ ਦੋ ਦੋਸਤ ਹੋਰ, ਉਹਨਾਂ ਦਾ ਇੱਕ ਮੈਂ ਸਾਂਝਾ ਕਮੈਂਟ ਹੀ ਮੈਂ ਪੜ੍ਹ ਲੈਣਾ ਜੀ। ਇਹ ਕਹਿ ਰਹੇ ਨੇ ਕਿ ਸਿੱਖਿਆ ਕ੍ਰਾਂਤੀ ਬਾਰੇ ਵੀ ਗੱਲ ਕਰਿਓ। ਸਿੱਖਿਆ ਕ੍ਰਾਂਤੀ ਦੀ ਗੱਲ ਹੀ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਪੰਜਾਬ ਦੇ ਵਿੱਚ। ਦੋ ਤਿੰਨ ਗੱਲਾਂ ਤੇ ਤਾਂ ਗੱਲ ਹੋ ਰਹੀ ਹੈ ਜ਼ਿਆਦਾਤਰ, ਜਾਂ ਤਾਂ ਨਸ਼ੇ ਤੇ ਜਾਂ ਫਿਰ ਸਿੱਖਿਆ ਤੇ। ਤੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕਹਿੰਦੇ ਕਿ 54 ਕੁ ਦਿਨ ਦਾ ਅਸੀਂ ਇੱਕ ਤਿਉਹਾਰ ਕਰਨਾ ਹੈ, ਜਿਹਦੇ 'ਚ ਲਗਭਗ 2000 ਕਰੋੜ ਦਾ ਖਰਚਾ ਵਰਚਾ ਕਰਕੇ ਪ੍ਰੋਜੈਕਟ ਵੀ ਚਲਾਉਣੇ ਆ। ਪਰ ਮਿੰਟੂ ਜੀ, ਅੰਕੜੇ ਕੁਛ ਹੋਰ ਖੇਡ ਜਾਂਦੇ ਆ, ਹਕੀਕਤ ਕੁਛ ਹੋਰ ਖੇਡ ਜਾਂਦੀ ਕਈ ਵਾਰੀ।
ਅੰਕੜਿਆਂ ਦਾ ਵੀ ਤੁਹਾਨੂੰ ਦੱਸਦਾ ਮੈਂ, 2000 ਕਰੋੜ ਨਾ ਜਿਹੜਾ ਓਵਰਆਲ ਆਇਆ 3 ਸਾਲਾਂ 'ਚ, ਜਿਹੜਾ ਮਤਲਬ ਕਿ ਗ੍ਰਾਂਟਸ ਦੇ ਰੂਪ 'ਚ ਤੁਹਾਡੇ ਸਕੂਲਾਂ 'ਚ ਆਇਆ, ਤਾਂ ਜਿਹੜੇ ਉਹਦੇ ਨਾਲ ਮੰਨ ਲਓ ਕੰਧ ਕੀਤੀ ਆ, ਕੌਲਾ ਕੀਤਾ, ਕੋਈ ਕਮਰਾ ਬਣਾਇਆ ਜਾਂ ਕਿਤੇ ਬਾਥਰੂਮ ਬਣਾਇਆ, ਉਹਦਾ ਉਦਘਾਟਨ ਕਰਨਾ ਆ ਹੈ।
ਜੀ। ਹੂੰ ਹੂੰ। ਹੂੰ। ਜੀ। ਕਿਆ ਬਾਤ ਹੈ।
ਤੁਸੀਂ ਖੁਦ ਟੀਚਿੰਗ ਲਾਈਨ 'ਚੋਂ ਤੇ ਮੇਰੇ ਵਰਗੇ ਨੂੰ ਪਤਾ ਹੈ ਕਿ ਬਈ ਆਹ ਕੁਝ ਚੱਲ ਰਿਹਾ।
ਹੂੰ ਹੂੰ। ਜੀ।
ਤਾਂ 3 ਸਾਲਾਂ 'ਚ ਜੋ ਆਇਆ, ਜੋ ਬਣਿਆ, ਹੁਣ ਉਹਦਾ ਉਦਘਾਟਨ ਦਾ ਵੇਲਾ ਆ ਗਿਆ।
ਹੂੰ ਹੂੰ।
ਇਹੀ ਸਿੱਖਿਆ ਕ੍ਰਾਂਤੀ ਦਾ ਕਾਲ ਸ਼ੁਰੂ ਹੋ ਗਿਆ। ਜਿਵੇਂ ਉੱਤੇ ਅੰਮ੍ਰਿਤ ਕਾਲ ਚੱਲ ਰਿਹਾ, ਤਾਂ ਇੱਥੇ ਸਾਡੇ ਵੀ ਵੱਖ-ਵੱਖ ਸਮਿਆਂ ਤੇ ਕਾਲ ਚੱਲਦੇ ਨੇ, ਤਾਂ ਇੱਥੇ ਸਿੱਖਿਆ ਕ੍ਰਾਂਤੀ ਦਾ ਕਾਲ ਆਰੰਭ ਹੋ ਚੁੱਕਾ ਹੈ।
ਹੂੰ ਹੂੰ ਹੂੰ। ਜੀ।
ਵਾਢੀ 'ਚ ਵੀ ਚੱਲਣਾ ਹੈ ਜੀ, ਠੀਕ ਹੈ ਨਾ ਜੀ।
ਹੂੰ। ਜੀ।
ਇਹ ਮੇਰੇ ਖਿਆਲ ਦੇ ਨਾਲ ਮਈ ਦਾ ਮਹੀਨਾ ਜਿਹੜਾ ਹੈ ਉਹ ਸਾਰਾ ਲਗਾ ਦੇਣਾ ਹੈ, ਇਸ ਕਾਲ ਦੇ ਵਿੱਚ ਜਾਏਗਾ।
ਹੂੰ।
ਤਾਂ ਉਹਦੇ 'ਚ ਕੀ ਹੈ, ਸਾਫ਼ ਹੈ। ਜਿਵੇਂ ਅੱਜ 200 ਸਕੂਲਾਂ 'ਚ ਗਏ ਮੰਤਰੀ, ਵਿਧਾਇਕ, ਖੁਦ ਮੁੱਖ ਮੰਤਰੀ ਸਾਹਿਬ ਗਏ ਸਨ ਸ਼ਾਇਦ ਨਵਾਂ ਸ਼ਹਿਰ ਨਹੀਂ, ਉੱਥੇ ਬੈਠੇ ਸਨ।
ਜੀ।
ਪਰ ਇੱਕ ਗੱਲ ਤੇ ਮਾਫ ਕਰਨਾ, ਮੈਨੂੰ ਬਹੁਤ ਅੱਜ ਨਾ ਖਿਝ ਚੜੀ ਹੈ ਸਾਹਿਬ, ਮਾਫ ਕਰਨਾ, ਕਿ ਮੈਂ ਦੇਖ ਰਿਹਾ ਸੀਗਾ, ਮੈਂ ਉੱਧਰ ਬਾਅਦ ਚ ਆਉਣਾ ਚਾਹੁੰਦਾ ਸੀ, ਪਰ ਹੁਣ ਮੇਰੇ ਤੋਂ ਨਾ ਗੁੱਸਾ ਕੰਟਰੋਲ ਨਹੀਂ ਹੋ ਰਿਹਾ, ਮੇਰਾ ਖੂਨ ਖੌਲ ਰਿਹਾ।
ਹੂੰ। ਜੀ, ਕਰ ਦਿਓ, ਕਰ ਦਿਓ।
ਨਹੀਂ, ਮੈਂ ਸੱਚੀ ਉਹ ਗੱਲ ਕਰ ਰਿਹਾ ਭਾਵਨਾਤਮਕ ਤੌਰ ਤੇ।
ਹੂੰ ਹੂੰ। ਜੀ ਜੀ।
ਸਾਡਾ ਮੁੱਖ ਮੰਤਰੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਰਿਹਾ ਸੀਗਾ। ਹਾਲਾਂਕਿ ਮੈਂ ਇੱਥੇ ਕਿਸੇ ਲਈ ਬੁਰੀ ਭਾਸ਼ਾ ਨਹੀਂ ਵਰਤਾਂਗਾ, ਕੇਸ ਲੀਡਰਾਂ ਤੇ ਬਣਦੇ ਰਹਿੰਦੇ ਆ, ਜਿਵੇਂ ਦੇ ਸਿਆਸੀ ਲੋਕ ਭਾਸ਼ਾ ਵਰਤਦੇ ਆ, ਮੈਂ ਉਦਾਂ ਦੀ ਤੇ ਨਹੀਂ ਵਰਤਾਂਗਾ।
ਹੂੰ। ਜੀ।
ਪਰ ਸਿਸੋਦੀਆ ਸਾਹਿਬ ਨੇ ਉਹ ਜਵਾਬ ਦੇ ਰਹੇ ਸੀ।
ਹੂੰ।
ਸਿਸੋਦੀਆ ਸਾਹਿਬ ਨੇ ਜਿਵੇਂ ਤੁਸੀਂ ਬਾਈਟ ਕੱਢ ਕੇ ਦੇਖ ਲਓ, ਉਹ ਸਾਰੀ।
ਹੂੰ।